ਜੀ ਵਾਹਿਗੁਰੂ ਜੀ, ਝਾੜੂ ਪੋਚਾ ਲਾਤਾ। ਅੱਜ ਮੈਂ ਪੱਖਾ ਲਾਤਾ ਸੀਗਾ, ਮੈਂ ਕਿਹਾ ਸੁੱਕ ਜੂਗਾ, ਬੱਦਲਬਾਈ ਬਹੁਤ ਹੋਈ ਪਈ ਆ। ਕੰਮ ਨਿਬੇੜਤਾ ਇੱਧਰ ਆਪਾਂ ਨੇ ਝਾੜੂ ਪੋਚਾ ਲਾ ਕੇ ਸਾਰੇ, ਤੇ ਇਹ ਕਮਰਾ ਰਹਿ ਗਿਆ, ਇਹ ਤੇ ਫਿਰ ਲਾਉਂਗੀ ਪੋਚਾ। ਇੱਧਰ ਵੀ ਲਾਤਾ ਝਾੜੂ ਪੋਚਾ, ਕੰਮ ਨਿਬੇੜਤਾ ਸਾਜਰੇ ਸਾਜਰੇ, ਠੰਡੇ ਠੰਡੇ ਵਧੀਆ ਨਿਬੜ ਗਿਆ ਆਪਣਾ ਕੰਮ। ਤੇ ਬੱਚੇ ਚਲੇ ਗਏ ਚੱਲ ਕੱਲ੍ਹ, ਤੇ ਬੱਚਿਆਂ ਬਿਨਾਂ ਰੌਣਕ ਨਹੀਂ ਹੈਗੀ ਹੁਣ ਬਿਲਕੁਲ ਹੀ ਨਹੀਂ, ਬੈਠੇ ਰਹਿੰਦੇ ਸੀ। ਦੇਖੋ ਲੋ ਜੀ, ਸੂਰਜ ਨਿਕਲ ਰਿਹਾ ਹਨਾ, ਸੂਰਜ ਨਿਕਲ ਰਿਹਾ, ਹਲੇ 7 ਵਜੇ ਨੇ ਹਨਾ। ਠੰਡੇ ਠੰਡੇ ਕੰਮ ਨਿਬੜ ਗਿਆ ਆਪਣਾ ਵਧੀਆ। ਬੱਚੇ ਚਲੇ ਗਏ, ਬੱਚਿਆਂ ਬਿਨਾਂ ਰੌਣਕ ਹੈ ਨਹੀਂ ਬਿਲਕੁਲ ਹੀ। ਹੁਣ ਬੈਠੀ ਹਾਂ ਮੈਂ, ਸਰਦਾਰ ਸਾਹਿਬ ਗਏ ਨੇ ਦੁੱਧ ਪਾਉਣ, ਹੁਣ ਜਾਊਂ ਰਸੋਈ 'ਚ, ਚਾਹ ਪਾਣੀ ਬਣਾਊਂ, ਨਾਲੇ ਤਾਂ ਬੇਟਾ ਉੱਠੂਗਾ, ਨਾਲੇ ਭਾਂਡੇ ਭੂੰਡੇ ਮਾਂਜ ਦੇਣੀ ਆ, ਕੰਮ ਨਿਬੇੜ ਦੇਣੀ ਆ। ਤੇ ਹਰੇਵਾਈ ਦੇਖੋ ਹੁਣ ਹਰਿਆਈ ਹੋ ਗਈ ਹਨਾ, ਪਹਿਲਾਂ ਹੁਣ ਨਰਮਾਈ ਹੋ ਗਈ, ਪਹਿਲਾਂ ਉਹ ਸੀਗਾ ਗਰਮੀ ਬੜੀ ਸੀ, ਬਹੁਤ ਸੀ। ਜਦੋਂ ਤੱਕ ਬੱਚੇ ਰਹੇ ਨੇ ਉਦੋਂ ਤੱਕ ਗਰਮੀ ਹੋ ਗਈ, ਹੁਣ ਬੱਚੇ ਚਲੇ ਗਏ, ਹੁਣ ਮੌਸਮ ਠੰਡਾ। ਕੱਲ੍ਹ ਦੀ ਹਵਾ ਬਹੁਤ ਵਧੀਆ ਚੱਲ ਰਹੀ ਆ। ਇੱਥੇ ਬੈਠੀ ਸੀਗੀ, ਇੱਥੇ ਪੱਖਾ ਵੀ ਨਹੀਂ ਲਾਇਆ ਮੈਂ, ਇੰਨੀ ਵਧੀਆ ਹਵਾ ਠੰਡੀ ਠੰਡੀ ਚੱਲ ਰਹੀ ਆ। ਮੀਂਹ ਪੈ ਗਿਆ ਨਾ ਇੱਕ ਤਾਂ ਪਰਸੋਂ ਮੀਂਹ ਪੈ ਗਿਆ, ਹੋਰ ਵੀ ਕਿਤੇ ਪੈ ਗਿਆ ਹੋਣਾ ਹਨਾ, ਉਹਦੇ ਕਰਕੇ ਮੌਸਮ ਠੰਡਾ ਪਿਆ, ਹਵਾ ਚੱਲ ਰਹੀ ਆ ਵਧੀਆ। ਤੇ ਚਲੋ ਜੀ, ਤੇ ਆਪਾਂ ਚੱਲੀਏ ਰਸੋਈ 'ਚ, ਹੁਣ ਚਾਹ ਪਾਣੀ ਬਣਾਈਏ, ਫਿਰ ਦੇਖਦੇ ਹਾਂ। ਇੱਧਰ ਲੌਬੀ 'ਚ ਵੀ ਲਾਤਾ ਪੋਚਾ, ਝਾੜੂ ਲਾਤਾ, ਸਾਰਾ ਕੰਮ ਨਿਬੇੜਤਾ। ਤੇ ਬਾਹਰ ਵੀ ਲਾਇਆ ਹੀ ਮੈਂ, ਝਾੜੂ ਲੱਗ ਗਿਆ ਇੱਥੇ, ਸੁੰਬਰਿਆ ਹੀ, ਪਾਣੀ ਖੜਾ ਸੀ ਕੱਢਿਆ ਹੀ, ਤੇ ਕੰਮ ਨਿਬੜ ਗਿਆ ਆਪਣਾ, ਸਾਫ਼ ਹੋ ਗਿਆ। ਉਹ ਭਾਂਡਾ ਫੁੱਟ ਗਿਆ ਡੌਗੀਆਂ ਦਾ, ਨਵਾਂ ਲਿਆਉਣਾ ਮਿੱਟੀ ਦਾ, ਉਹ ਧੋਣ ਲੱਗੀ ਸੀ ਮੈਂ, ਫੁੱਟ ਗਿਆ। ਉਹ ਫਿਰਦੇ ਨੇ ਬਾਹਰ ਡੌਗੀ, ਲਿਆਵਾਂਗੇ, ਮੰਗਾਉਂਗੀ ਹੁਣ। ਤੇ ਚਲੋ ਜੀ, ਆਪਾਂ ਰਸੋਈ 'ਚ ਬਣਾਉਂਦੇ ਹਾਂ ਚਾਹ, ਨਾਲੇ ਤਾਂ ਨਾਲੇ ਕਰ ਦਿੰਦੇ ਇਹ ਦੁੱਧ ਗਰਮ, ਉਬਾਲੀ ਦੇ ਦਿੰਦੇ ਹਾਂ। ਬੇਟਾ ਤਾਂ ਫਿਰ ਦੁੱਧ ਹੀ ਪੀ ਲੂਗਾ ਜਦ ਨੂੰ ਉੱਠੂਗਾ। ਆਪਾਂ ਆਪਣੇ ਲਈ ਬਣਾ ਲੈਂਦੇ ਹਾਂ ਚਾਹ ਥੋੜ੍ਹੀ ਜਿਹੀ, ਇੱਕ ਕੱਪ। ਵਾਹਿਗੁਰੂ ਜੀ, ਝਾੜੂ ਲਗਾਤਾ, ਪੋਚਾ ਲਗਾਤਾ, ਕੰਮ ਨਿਬੇੜਤਾ। ਹਵਾ ਬੜੀ ਵਧੀਆ ਚੱਲਦੀ ਹੈ ਇੱਧਰਲੇ ਕਮਰੇ 'ਚ ਤਾਂ, ਦੇਖੋ ਪਰਦੇ ਹਿੱਲਦੇ ਨੇ। ਮੈਂ ਤਾਂ 2-3 ਦਿਨ ਹੋ ਗਏ ਪੱਖਾ ਵੀ ਨਹੀਂ ਲਾਉਂਦੀ ਸਵੇਰੇ ਸਵੇਰੇ, ਬਾਹਲੀ ਹਵਾ ਚੱਲ ਰਹੀ ਹੈ, ਮੌਸਮ ਵਧੀਆ। ਇੱਧਰ ਦੇਖੋ ਜਾਮਣਾਂ ਆਪਣੀਆਂ ਹਨਾ, ਜਾਮਣਾਂ ਟੁੱਟ ਗਏ, ਟਾਹਣੇ ਬਹੁਤ ਟੁੱਟ ਗਏ। ਮੈਂ ਵੀ ਨਹੀਂ ਹੁਣ ਜਾਂਦੀ ਬਾਹਰ ਚੁਗਣ ਹਨਾ, ਬਾਹਰ ਮੈਂ ਵਗ ਜਾਂਦੀ ਸੀਗੀ, ਸਾਫ਼ ਕਰਤਾ ਸੀਗਾ। ਹੁਣ ਉੱਥੇ ਉਹ ਪਿਆ ਕੂੜ ਕਬਾੜ ਇਹਨਾਂ ਨੇ ਚੱਕਿਆ ਨਹੀਂ, ਉਵੇਂ ਹੀ ਪਿਆ। ਮੈਂ ਵੀ ਨਹੀਂ ਜਾਂਦੀ ਹੈਗੀ, ਕੀ ਕਰਨੀਆਂ ਨੇ ਮੈਂ ਤੋੜ ਕੇ, ਹਨਾ। ਇੱਕ ਦੋ ਹੁੰਦੀਆਂ ਨੇ, ਤੋੜ ਲਿਆਉਣੀਆਂ ਜਾਂ ਦੇਖੂੰਗੀ, ਲਿਆ ਦੂੰਗੀ। ਤੇ ਲਓ ਜੀ, ਆਪਾਂ ਕੰਮ ਨਿਬੇੜਤਾ ਝਾੜੂ ਪੋਚੇ ਦਾ। ਇੱਧਰ ਵੀ ਪੋਚਾ ਲਗਾਤਾ, ਇੱਧਰ ਕਮਰਿਆਂ 'ਚ ਸਾਰੇ ਨਿਬੜ ਗਿਆ ਆਪਣਾ। ਤੇ ਹੁਣ ਆਪਾਂ ਰੋਟੀ ਟੁੱਕ ਨਿਬੇੜਤਾ। ਹੁਣ ਇੱਧਰ ਵੀ ਪੋਚਾ ਲਾਤਾ, ਭਾਂਡੇ ਢੀਂਡੇ ਸਾਰੇ। ਦਾਲ ਆਪਾਂ ਬਣਾਈ ਸੀਗੀ ਰਾਤ, ਦਾਲ ਰਾਤ ਬਣਾਈ ਸੀਗੀ, ਰਿੰਨ੍ਹ ਕੇ ਰੱਖ ਲਈ, ਜਦੋਂ ਖਾਣਗੇ ਉਦੋਂ ਖਾ ਲੈਣਗੇ। ਲਓ ਜੀ, ਦਾਲ ਆਪਣੀ ਰਿੱਝੀ ਆ, ਮੈਂ ਇਹਦੇ 'ਚ ਰੱਖਤੀ ਕੱਢ ਕੇ। ਇਹਦੇ 'ਚ ਪਹਿਲਾਂ ਪੌਣੇ ਧੋ ਤੇ ਮੈਂ ਗਰਮ ਪਾਣੀ ਕਰਕੇ, ਸਵੇਰੇ ਸਵੇਰੇ ਕੰਮ ਨਿਬੇੜਤਾ। ਪੌਣੇ ਧੋ ਕੇ ਰੱਖਤੇ, ਜਦੋਂ ਧੁੱਪ ਜਿਹੀ ਹੋਊਗੀ ਨਾ, ਉਦੋਂ ਪਾ ਦਾਂਗੇ। ਰਾਤ ਮੈਂ ਚੌਲ ਵੀ ਬਣਾਏ ਸੀਗੇ ਕੱਲ੍ਹ, ਇਹ ਪਏ ਨੇ। ਕੌਲੀਆਂ ਕਾਲੀਆਂ ਜਿਹੀਆਂ ਖਾਲੀ ਕਰੂੰਗੀ। ਲਓ ਜੀ, ਪੌਣੇ ਉਹ ਧੋ ਕੇ ਰੱਖ ਤੇ, ਹੁਣ ਲਾਈਟ ਲਾ ਕੇ ਦਿਖਾ ਦਨੀ ਆ। ਧੋ ਕੇ ਰੱਖ ਤੇ, ਮਸ਼ੀਨ ਲਗਾਤੀ, ਹੁਣ ਕੱਢਦੀ ਹਾਂ, ਚਿੱਟੇ ਕੱਪੜੇ ਲਾਉਣੀ ਆ ਮੈਂ ਪਹਿਲਾਂ। ਬਾਕੀ ਆ ਚਾਦਰਾਂ ਚੂਦਰਾਂ ਧੋ ਦੂੰ, ਨੰਨੇ ਮੁੰਨੇ ਚਲੇ ਗਏ ਹੁਣ। ਧੋ ਕੇ ਰੱਖ ਦੂੰ, ਪਾਉਂ ਤਾਂ ਸ਼ਾਮ ਨੂੰ ਹੀ, ਫਿਰ ਦੁਪਹਿਰੇ 'ਚ ਚੱਕਣੀਆਂ ਪੈਣਗੀਆਂ। ਹੁਣ ਇਹ ਚਿੱਟੇ ਧੋ ਦਾਂ, ਲਾ ਦਾਂ ਬੋਰਡ, ਹਨਾ, ਤੇ ਬੋਰਡ ਲਾ ਦਾਂ, ਬੋਰਡ ਲਾ ਕੇ ਰੱਖ ਦਾਂ ਇੱਥੇ। ਤੇ ਚਲੋ ਜੀ, ਫਿਰ ਧੋ ਦਾਂਗੇ। ਤੇ ਇੱਧਰ ਗਿੱਲਾ ਹਲੇ, ਹਨਾ, ਤੇ ਸਰਦਾਰ ਸਾਹਿਬ ਦੀਆਂ ਚੱਪਲਾਂ ਰੱਖ ਦਾਂ, ਆਊਗਾ ਕਿਹੜਾ ਪਾਉਣ, ਨੰਗੇ ਪੈਰ ਨਹੀਂ ਉਹ ਫਿਰਦਾ, ਤੇ ਚੱਪਲਾਂ ਦੂਜੀਆਂ ਪਾਉਂਦਾ ਉਹ। ਤੇ ਲਓ ਜੀ, ਆਪਾਂ ਲਗਾ ਦਈਏ ਬੋਰਡ ਇੱਧਰ, ਬੋਰਡ ਲਾ ਦਈਏ ਇੱਧਰ, ਤਾਰ ਲਾ ਦਿੰਦੇ ਹਾਂ। ਫਿਰ ਕਹਿ ਦਿੰਦੇ ਨੇ ਬੱਚਿਆਂ ਨਾਲ ਹੀ ਰੌਣਕਾਂ ਹੁੰਦੀਆਂ ਨੇ, ਹਨਾ। ਇੰਨੇ ਦਿਨ ਲਾ ਗਏ ਬੱਚੇ ਤੇ ਰੌਣਕਾਂ ਲੱਗੀਆਂ ਪਈਆਂ ਸੀਗੀਆਂ, ਕਿਤੇ ਕੁਛ ਪਿਆ, ਕਦੇ ਕੁਛ ਪਿਆ। ਹੁਣ ਚਲੇ ਗਏ, ਹੁਣ ਸਾਜਰੇ ਕੰਮ ਨਿਬੇੜ ਦੇਣੀ ਆ, ਬਹਿ ਜਾਣੀ ਆ ਵਿਹਲੀ। ਆਹ ਨਿੱਕਰ ਰਹਿ ਗਈ ਨੰਨੇ ਦੀ, ਛੋਟੇ ਦੀ, ਛੋਟੇ ਦੀ ਹੁਰੀ ਰਹਿ ਗਈ ਤੇ ਨਹੀਂ ਫਿਰੀ ਜਾਂਦੀ ਸੀਗੀ। ਉਹਨੂੰ ਚੱਕ ਲਿਆ ਛੋਟੇ ਨੂੰ, ਬਿਠਾ ਲਿਆ, ਗੋਦੀ ਚੱਕ ਲਿਆ, ਹਨਾ, ਗੱਲਾਂ ਮਾਰੀ ਜਾਂਦੇ ਸੀ। ਤੇ ਲੋ ਜੀ, ਹੁਣ ਮੇਰਾ 8:30 ਨੂੰ ਕੰਮ ਨਿਬੜ ਜਾਂਦਾ ਫਰੀ, ਹਨਾ, ਤੇ ਨੰਨਿਆਂ ਮੁੰਨਿਆਂ ਨੂੰ। ਲੋ ਜੀ ਵਾਹਿਗੁਰੂ ਜੀ, ਕੱਪੜੇ ਧੋਤੇ, 12 ਵੱਜ ਗਏ ਕੱਪੜੇ ਧੋਂਦੀ ਨੂੰ। ਹੁਣ ਬੱਦਲਵਾਈ ਵੀ ਆ ਬਹੁਤ, ਤੇ ਧੋ ਤੇ ਕੱਲ੍ਹ ਮੈਂ ਧੋਏ ਨਹੀਂ, ਫਿਰ ਮੇਰਾ ਮੂਡ ਹੀ ਨਹੀਂ ਸੀਗਾ, ਨੰਨੂਆਂ ਕਰਕੇ ਦਿਲ ਨਹੀਂ ਲੱਗਦਾ ਨਾ ਮੇਰਾ ਹੁਣ। ਫਿਰ ਮੈਂ ਕੱਲ੍ਹ ਧੋਏ ਨਹੀਂ ਦੋ ਤਿੰਨ ਦਿਨ, ਫਿਰ ਚਾਦਰਾਂ ਚੂਦਰਾਂ ਧੋਣੀਆਂ ਸੀਗੀਆਂ, ਫਿਰ ਕੱਲ੍ਹ ਵਿਛਾਤੀਆਂ ਸੀਗੀਆਂ, ਦੂਜੀਆਂ ਬਦਲਤੀਆਂ ਤੇ ਧੋਏ ਨਹੀਂ ਸੀਗੇ ਮੈਂ। ਫਿਰ ਅੱਜ ਮੈਂ ਪਹਿਲਾਂ ਸ਼ਾਮ ਨੂੰ ਸਲਾਹ ਸੀ, ਫਿਰ ਮੈਂ ਬੱਦਲਾਂ ਕਰਕੇ ਮੈਂ ਕਿਹਾ ਚਲੋ ਹੁਣ ਨਿਬੇੜ ਦੇਣੀ ਆ, ਸੁੱਕਣੇ ਪਾਏ ਜਾਣਗੇ, ਆਥਣ ਤੱਕ ਸੁੱਕੀ ਜਾਣਗੇ। ਹੁਣ ਆਰਾਮ ਹੈ, ਬੱਦਲ ਵੀ ਬਹੁਤ ਹੋਇਆ ਪਿਆ, ਦੇਖੋ ਕਿਵੇਂ ਚਿੱਟਾ ਚਿੱਟਾ, ਇਹ ਦੇਖੋ ਕਿਵੇਂ ਚਿੱਟਾ ਚਿੱਟਾ ਬੱਦਲ ਉੱਠ ਰਿਹਾ, ਹਨਾ। ਚਲੋ ਤੇ ਜਦ ਤੱਕ ਸੁੱਕ ਜਾਣਗੇ।
ਸੁੱਕ ਜਾਣਗੇ ਚਾਹੇ ਉਹ ਉੱਧਰ ਉੱਠ ਰਿਹਾ। ਚਲ ਫਿਰ ਮੈਂ ਕਿਹਾ ਪਾ ਹੀ ਦਿੰਦੀ ਹਾਂ, ਕਿੱਥੇ 4 ਵਜੇ ਪਾਉਂਗੀ, ਕਿੱਥੇ ਫਿਰ ਚੱਕੂੰਗੀ। ਚਲੋ ਹੁਣ ਨਿਬੇੜ ਤਾਂ ਆਪਾਂ, ਹੁਣ ਰਹਿ ਗਏ ਚਾਹ ਪਾਣੀ ਬਣਾਉਣੇ ਆ। ਤੇ ਲੋ ਜੀ, ਇੱਧਰ ਲੈ ਗਏ ਚਾਹ ਆਪਣੇ, ਜੀਰੀ ਲਾ ਰਹੇ ਨੇ ਅੱਜ। ਦੇਖ ਭਾਂਡੇ ਢਿੰਡੇ ਕਿੰਨੇ ਹੋਏ ਪਏ ਨੇ, ਫਿਰ ਮਾਂਜੂਗੀ ਹੁਣ। ਹੁਣ ਚਾਹ ਪੀ ਲਈਏ ਘੁੱਟ ਕੁ ਆਪਾਂ, ਬਣਾ ਲਈ, ਪਾ ਲਈ ਪੱਤੀ, ਮਿੱਠਾ ਦੁੱਧ 'ਚ, ਦੁੱਧ ਗਰਮ ਕਰਤਾ, ਇਹ ਵੀ ਗਰਮ ਕਰ ਦਈਏ। ਰਾਤ ਵਾਲਾ ਦੁੱਧ ਸੀਗਾ, ਗਰਮ ਕਰਦਾ ਤੇ ਫਿਰ ਚਾਹ ਪੀਂਦੇ ਆਪਾਂ। ਹੁਣ ਦੁੱਧ ਗਰਮ ਕਰ ਦਈਏ, ਜਿਹੜੇ ਰਹਿ ਗਏ ਇੱਕ ਦੋ ਉਹ ਵੀ ਧੋ ਦਈਏ। ਭਾਂਡੇ ਢਿੰਡੇ ਦਾ ਫੇਰ ਮਾਂਜੂਗੀ, ਦਾਲ ਰੱਖਦਾ ਵਿੱਚ ਫਰਿੱਜ 'ਚ। ਲੋ ਜੀ, ਹੁਣ ਆਪਾਂ ਕਰ ਦਈਏ ਭਾਂਡੇ ਢਿੰਡਿਆਂ ਦਾ ਕੰਮ, ਦੁੱਧ ਨੂੰ ਉਬਾਲੀ ਦੇ ਦਿੰਦੇ ਹਾਂ, ਰਸੋਈ ਕਰ ਦਿੰਦੇ ਹਾਂ ਇੱਥੇ ਸਾਫ਼, ਸਾਫ਼ ਸਫਾਈ ਹੋ ਜੂਗੀ ਤੇ ਫਿਰ ਸ਼ਾਮ ਤੱਕ ਫਰੀ ਹਾਂ ਆਪਾਂ ਵਿਹਲੇ। ਆਪਾਂ ਤਾਂ ਟਾਈਮ ਪਾਸ ਕਰਦੇ ਹਾਂ ਪੂਰਾ, ਆਪਾਂ ਕੰਮ ਕੁੰਮ ਤਾਂ ਕਰਦੇ ਹੀ ਨਹੀਂ ਹੈਗੇ, ਵਿਹਲੇ ਰਹਿੰਦੇ ਹਾਂ 24 ਘੰਟੇ। ਟਾਈਮ ਪਾਸ ਆਪਣਾ ਹੋ ਹੀ ਜਾਂਦਾ ਵਧੀਆ, ਵਾਹਿਗੁਰੂ ਜੀ ਦੀ ਕਿਰਪਾ ਨਾਲ ਟਾਈਮ ਪਾਸ ਹੋਈ ਜਾਂਦਾ। ਵਾਹਿਗੁਰੂ ਜੀ ਐਵੇਂ ਹੀ ਕਿਰਪਾ ਕਰਦੇ ਰਹਿਣ ਆਪਣੇ 'ਤੇ, ਆਪਣਾ ਟਾਈਮ ਪਾਸ ਐਵੇਂ ਹੁੰਦਾ ਰਿਹਾ। ਦੇਖਣ ਵਾਲੇ ਦੇਖਦੇ ਰਹਿਣ, ਮੱਚਦੇ ਮੱਚਣੇ ਰਹਿਣ।